ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਗੱਲ ਕਰਦੇ ਹਾਂ Shiromani Akali Dal ਦੀ। Shiromani Akali Dal ਦੇ ਵਿੱਚ ਬਗਾਵਤ ਹੋ ਗਈ ਸੀ। ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ Shiromani Akali Dal ਦੋ ਧੜਿਆਂ ਦੇ ਵਿੱਚ ਵੰਡੀ ਜਾ ਚੁੱਕੀ ਹੈ। ਇੱਕ ਧੜਾ ਹੈ ਬਾਗੀ, ਜਿਸ ਦੇ ਵਿੱਚ ਹੈ ਬੀਬੀ ਜਗੀਰ ਕੌਰ, Chandumajra, ਮਨਪ੍ਰੀਤ ਇਆਲੀ, ਰਖੜਾ, ਚਰਨਜੀਤ ਸਿੰਘ ਬਰਾੜ ਅਤੇ ਹੋਰ ਟਕਸਾਲੀ ਆਗੂ Shiromani Akali Dal ਦੇ, ਜਿਹੜੇ ਨਹੀਂ ਚਾਹੁੰਦੇ ਕਿ ਪ੍ਰਧਾਨ ਰਹਿਣ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦੇ। ਇੱਕ ਪਾਸੇ ਧੜਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਇੱਕ ਸੌ ਸਤਾਰਾਂ ਦੇ ਵਿੱਚੋਂ ਇੱਕ ਸੌ ਬਾਰਾਂ ਮੈਂਬਰ Shiromani Akali Dal ਦੇ ਜਿਹੜੇ ਨੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੱਲ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਹਰੀ ਝੰਡੀ ਵੀ ਮਿਲ ਗਈ ਹੈ ਪ੍ਰਧਾਨਗੀ ਤੋਂ। ਇਸ ਤੋਂ ਅੱਕ ਕੇ ਖੱਪ ਕੇ ਅੱਜ ਫੇਰ ਇੱਕ ਬਿਆਨਬਾਜ਼ੀ ਕੀਤੀ ਹੈ Chandumajra ਅਤੇ ਰਖੜਾ ਨੇ। ਉਹਨਾਂ ਨੇ ਕਿਹਾ, ਪੰਜਾਬ ਦੇ ਵਿੱਚ Shiromani Akali Dal ਦੀ ਜਿਹੜੀ ਦੁਰਦਸ਼ਾ ਹੋਈ ਹੈ ਉਸ ਦਾ ਜ਼ਿੰਮੇਵਾਰ ਸਰਦਾਰ ਸੁਖਬੀਰ ਸਿੰਘ ਬਾਦਲ ਹੈ, ਕਿਉਂਕਿ ਬਾਦਲ ਦੇ ਹੱਥ ਵਿੱਚ ਜਦੋਂ ਦੀ ਪਾਰਟੀ ਆਈ ਹੈ, ਯਾਨੀ ਕਿ ਉਨੱਤੀ ਸਾਲਾਂ ਤੋਂ ਲਗਾਤਾਰ Shiromani Akali Dal ਦੀ ਵਾਗਡੋਰ ਬਾਦਲ ਪਰਿਵਾਰ ਦੇ ਹੱਥਾਂ ਦੇ ਵਿੱਚ ਹੈ। ਪਹਿਲਾ ਨੰਬਰ ਹੈ ਸੁਖਬੀਰ ਬਾਦਲ, ਦੂਜਾ ਨੰਬਰ ਹੈ ਬੀਬੀ ਹਰਸਿਮਰਤ ਕੌਰ, ਤੀਜਾ ਨੰਬਰ ਹੈ ਬਿਕਰਮਜੀਤ ਸਿੰਘ ਮਜੀਠੀਆ। ਉਹਨਾਂ ਨੇ ਕਿਹਾ ਇਹਨਾਂ ਤਿੰਨਾਂ ਸਿਆਸੀ ਆਗੂਆਂ ਨੇ Shiromani Akali Dal ਦੀ ਦੁਰਦਸ਼ਾ ਇੰਨੀ ਮਾੜੀ ਕਰ ਦਿੱਤੀ ਹੈ, ਪੰਜਾਬ ਦੇ ਲੋਕ Shiromani Akali Dal ਨੂੰ ਮੂੰਹ ਨਹੀਂ ਲਾਉਂਦੇ। ਇਸ ਦਾ ਖਮਿਆਜ਼ਾ ਅਸੀਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਐਜ਼ ਵੈਲ ਐਜ਼ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਭੁਗਤਿਆ ਹੈ। ਉਹਨੇ ਕਿਹਾ ਕਿ ਪਾਰਟੀ ਨੂੰ ਢਾਹ ਲੱਗ ਚੁੱਕੀ ਹੈ, ਪਾਰਟੀ ਦੇ ਵਿੱਚ ਸਟੇਬਿਲਿਟੀ ਨਹੀਂ ਰਹਿ ਗਈ ਹੈ, ਕਿਉਂਕਿ ਸੁਖਬੀਰ ਬਾਦਲ ਪ੍ਰਧਾਨਗੀ ਨੂੰ ਬਚਾਉਣ ਦੇ ਵਿੱਚ ਅੱਡੀ ਚੋਟੀ ਦਾ ਜ਼ੋਰ ਲਗਾ ਰਿਹਾ ਹੈ। ਅਤੇ ਆਉਣ ਵਾਲੇ ਦਿਨਾਂ ਦੇ ਵਿੱਚ Chandumajra ਨੇ ਕਿਹਾ ਕਿ ਅਸੀਂ ਬੜੇ ਵੱਡੇ ਖੁਲਾਸੇ ਕਰਾਂਗੇ ਕਿ ਕਿਸ ਤਰ੍ਹਾਂ Shiromani Akali Dal ਅਤੇ ਬਾਦਲ ਪਰਿਵਾਰ ਭਾਰਤੀ ਜਨਤਾ ਪਾਰਟੀ ਦਾ ਪਿੱਠੂ ਬਣ ਕੇ ਰਹਿ ਗਿਆ। ਵਾਟਐਵਰ ਜੋ ਕੁਝ ਵੀ ਉਹ ਕਹਿੰਦੇ ਨੇ ਉਹਨਾਂ ਦੇ ਅਨੁਸਾਰ ਕਰਦੀ ਹੈ Shiromani Akali Dal ਅਤੇ Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦਾ ਪਰਿਵਾਰ। ਫਿਰ ਤੋਂ ਇੱਕ ਵਾਰ ਪਲਟ ਕਰ ਪਲਟਵਾਰ ਕਰ ਦਿੱਤਾ ਹੈ ਪ੍ਰੇਮ ਪ੍ਰੋਫੈਸਰ ਪ੍ਰੇਮਚੰਦ Chandumajra ਅਤੇ ਰਖੜਾ ਨੇ। ਆਉਣ ਵਾਲੇ ਦਿਨਾਂ 'ਚ ਦੇਖਣਾ ਹੋਵੇਗਾ ਕੀ ਪ੍ਰਤੀਕਿਰਿਆ ਹੋਵੇਗੀ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਦੀ, ਕਿਉਂਕਿ ਕੱਲ੍ਹ ਨਤਮਸਤਕ ਹੋਏ ਸੀ ਗੁਰੂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਹਮਣੇ, ਉਹਨਾਂ ਨੇ ਬਾਦਲ ਯਾਨੀ ਕਿ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਦੀ ਹਰੀ ਝੰਡੀ ਦੇ ਦਿੱਤੀ ਹੈ। ਆਉਣ ਵਾਲੇ ਦਿਨਾਂ ਵਿੱਚ ਹੋਣਗੇ ਹੋਰ ਵੀ ਵੱਡੇ ਧਮਾਕੇ, ਦੇਖਦੇ ਰਹੋ ਖਬਰਨਾਮਾ। ਧੰਨਵਾਦ।